Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੰਮ੍ਰਿਤਸਰ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਕਿਸਾਨ ਸੰਗਠਨਾਂ ਵੱਲੋਂ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਸਰਵਨ ਸਿੰਘ ਪੰਧੇਰ ਵੱਲੋਂ ਅੱਜ ਅੰਮ੍ਰਿਤਸਰ ਦੇ ਬਾਜ਼ਾਰਾਂ ਅਤੇ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਬੱਸਾਂ ਉੱਤੇ ਤੇ ਦੁਕਾਨਾਂ ਦੇ ਬਾਹਰ ਪੋਸਟਰ ਚਿਪਕਾ ਕੇ ਬੰਦ ਦਾ ਸੱਦਾ ਦਿੱਤਾ ਗਿਆ। ਇਸ ਤੋਂ ਬਾਅਦ ਸਰਵਨ ਸਿੰਘ ਪੰਧੇਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਤੀਹ ਦਸੰਬਰ ਨੂੰ ਪੂਰਾ ਪੰਜਾਬ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਬੰਦ ਰਹੇਗਾ। ਉਹਨਾਂ ਕਿਹਾ ਕਿ ਇਸ ਵਿੱਚ ਸਾਨੂੰ ਸਾਰੇ ਦੁਕਾਨਦਾਰਾਂ ਦਾ, ਸਟੂਡੈਂਟ ਯੂਨੀਅਨ ਦਾ ਅਤੇ ਵਪਾਰੀਆਂ ਦਾ, ਟਰਾਂਸਪੋਰਟਾਂ ਦਾ, ਕਿਸਾਨਾਂ ਦਾ ਤੇ ਆਮ ਜਨਤਾ ਦਾ ਪੂਰਾ ਸਮਰਥਨ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਅਪੀਲ ਕਰਦੇ ਹਾਂ ਕਿ ਸਾਨੂੰ ਸਮਰਥਨ ਦੇ ਕੇ ਪੂਰਾ ਪੰਜਾਬ ਬੰਦ ਕਰ ਕੇਂਦਰ ਸਰਕਾਰ ਤੇ ਦਬਾਅ ਬਣਾਇਆ ਜਾਵੇ। ਉਹਨਾਂ ਕਿਹਾ ਕਿ ਤਿੰਨ ਕਰੋੜ ਪੰਜਾਬੀ ਕੇਂਦਰ ਨੂੰ ਆਹੋ ਕਰਾਰਾ ਜਵਾਬ ਦੇਣਗੇ। ਉੱਥੇ ਹੀ ਉਹਨਾਂ ਕਿਹਾ ਕਿ ਜੇਕਰ ਡੱਲੇਵਾਲ ਜੀ ਨੂੰ ਕੁਝ ਹੁੰਦਾ ਹੈ ਤਾਂ ਇਸ ਦੇ ਜ਼ਿੰਮੇਵਾਰ ਕੇਂਦਰ ਸਰਕਾਰ ਹੋਵੇਗੀ। ਇਸ ਮੌਕੇ ਸਰਵਨ ਸਿੰਘ ਪੰਧੇਰ ਨੇ ਸਵਰਗੀ ਡਾਕਟਰ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦਿੰਦੇ ਹੋਏ ਕਿਹਾ ਕਿ ਸਾਰਾ ਦੇਸ਼ ਉਹਨਾਂ ਨੂੰ ਹਮੇਸ਼ਾ ਯਾਦ ਰੱਖੇਗਾ ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਕਾਰਨ। ਉਹਨਾਂ ਕਿਹਾ ਕਿ ਇਹ ਵਿਛੋੜਾ ਸਾਨੂੰ ਹਮੇਸ਼ਾ ਯਾਦ ਰਹੇਗਾ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਸੜਕਾਂ ਦੀ ਆਵਾਜਾਈ, ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ। ਸਰਕਾਰੀ ਤੇ ਗੈਰ ਸਰਕਾਰੀ ਸਾਰੇ ਅਦਾਰੇ ਬੰਦ ਰਹਿਣਗੇ। ਲਗਭਗ ਪੰਜਾਬ ਦੀਆਂ ਤਮਾਮ ਜਥੇਬੰਦੀਆਂ ਵੱਲੋਂ ਸਾਨੂੰ ਸਮਰਥਨ ਆ ਗਿਆ। ਥ੍ਰੀ ਵੀਲਰਾਂ ਵਾਲਿਆਂ ਨੇ ਵੀ ਕੱਲ੍ਹ ਕਰਤਾ ਐਲਾਨ। ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਘੁੰਮ ਕੇ ਆਏ, ਸਾਡੀਆਂ ਲਗਭਗ ਸਾਰੀਆਂ ਸੜਕਾਂ। ਕਿਸੇ ਜ਼ਿਆਦਾਤਰ ਬੰਦਿਆਂ ਨੇ ਕਿਹਾ ਸਾਨੂੰ ਪਤਾ ਵਾ, ਅਸੀਂ ਤੁਹਾਡੇ ਨਾਲ ਆ, ਅਸੀਂ ਬੰਦ ਕਰ ਲਾਂਗੇ ਜੋ ਸਾਨੂੰ ਮਿਲਿਆ। ਦੋਧੀਆਂ ਨੇ ਕਿਹਾ ਅਸੀਂ ਸਵੇਰੇ ਦੁੱਧ ਨਹੀਂ ਪਾਵਾਂਗੇ, ਕਿਸਾਨਾਂ ਨੂੰ ਅਪੀਲ ਆ ਦੁੱਧ ਲੈ ਕੇ ਸਵੇਰੇ ਨਹੀਂ ਆਉਣਾ ਤੀਹ ਨੂੰ, ਸ਼ਾਮ ਨੂੰ ਲੈ ਆਇਓ। ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਊਗਾ, ਅਪੀਲ ਆ ਸਾਡੀ। ਸ਼ਾਮ ਨੂੰ ਮੁੜ ਕੇ ਸਬਜ਼ੀ ਜਿਹੜੀ ਸ਼ਾਮ ਨੂੰ ਮੁੜ ਕੇ ਸਬਜ਼ੀ ਲਿਆਂਦੀ ਜਾਊਗੀ। ਦਾਣਾ ਮੰਡੀ ਤੇ ਸਬਜ਼ੀ ਮੰਡੀ ਬੰਦ ਰਹੂਗੀ, ਹਰ ਤਰ੍ਹਾਂ ਦਾ ਮੁਕੰਮਲ ਬੰਦ ਰਹੂਗਾ। ਇਹਦੇ ਨਾਲ ਜਿਹੜੇ ਇੱਥੇ ਆਪਾਂ ਪ੍ਰੋਗਰਾਮ ਕਰਨੇ ਆ, ਤੁਸੀਂ ਮੇਨ ਰੋਡ ਦੇਖੋ, ਇੱਕ ਤਾਂ ਬਿਆਸ ਰੇਲਵੇ ਸਟੇਸ਼ਨ ਬੰਦ ਰਹੂਗਾ, ਉੱਥੇ ਜਾਮ ਹੋਊਗਾ। ਇੱਕ ਰਈਏ ਤੋਂ ਅਗਲੇ ਬੰਨੇ ਨਰੰਜਨਪੁਰਾ ਪਿੰਡ ਆ, ਉੱਥੇ ਜਾਮ ਹੋਊਗਾ। ਇੱਕ ਟੋਲ ਪਲਾਜ਼ਾ ਮਾਨਾ ਵਾਲਾ, ਉੱਥੇ ਜਾਮ ਹੋਊਗਾ। ਇੱਕ ਗੋਲਡਨ ਗੇਟ ਤੇ ਜਾਮ ਹੋਊਗਾ। ਇਹ ਤੋਂ ਅਗਾਂਹ ਇਸੀ ਸੜਕ ਤੇ ਜੇ ਆਪਾਂ ਜਾਈਏ ਪਰੇ ਅਟਾਰੀ ਨੂੰ ਤੇ ਟੋਲ ਪਲਾਜ਼ਾ ਛਿੱਡਣ ਆ, ਉੱਥੇ ਜਾਮ ਹੋਊਗਾ ਸਾਡਾ। ਇਹ ਤੋਂ ਗਾਹਾਂ ਜੇ ਉੱਧਰ ਹੀ ਗੱਲ ਕਰੀਏ ਤਾਂ ਮਹਿਤਾ ਚੌਂਕ ਦੇ ਵਿੱਚ ਜਾਮ ਹੋਊਗਾ। ਇਹ ਤੋਂ ਗਾਹਾਂ ਖਜ਼ਾਲਾ ਅੰਮ੍ਰਿਤਸਰ ਨੂੰ ਆਉਂਦਾ, ਉੱਥੇ ਜਾਮ ਲੱਗੂਗਾ ਸਾਡੇ ਵੱਲੋਂ। ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕੱਥੂ ਨੰਗਲ ਟੋਲ ਪਲਾਜ਼ਾ ਵਾ, ਉੱਥੇ ਵੀ ਜਾਮ ਹੋਊਗਾ ਉਸੇ ਸੜਕ ਦੇ ਉੱਤੇ। ਔਰ ਜਿਹੜੀ ਜੰਮੂ ਵਾਲੀ ਰੇਲ ਆ, ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗ ਆਪਣਾ ਲੀਡ ਜਹਾਂਗੀਰ, ਉੱਥੇ ਜਾਮ ਲੱਗੂਗਾ। ਜਿਹੜੀ ਡੇਰਾ ਬਾਬਾ ਨਾਨਕ ਵਾਲੀ ਲਾਈਨ ਆ, ਉੱਥੇ ਪਿੰਡ ਪੰਧੇਰ ਕਲਾਂ ਲਾਗੇ ਸੜਕ ਤੇ ਰੇਲ ਵੀ ਜਾਮ ਹੋਊਗੀ, ਉਹ ਅਸੀਂ ਜਾਮ ਕਰਾਂਗੇ। ਇਹ ਤੋਂ ਗਾਂਹ ਜਿਹੜੀ ਰਮਦਾਸ ਵਾਲੀ ਆ, ਉਹ ਗੱਗੋਮਾਹਲ ਵੀ ਜਾਮ ਹੋਊਗਾ। ਗੁਜਰਪੁਰਾ ਪਿੰਡ ਆ, ਉਹ ਜਿਹੜੀ ਮੇਨ ਰੂਟ ਆ, ਉੱਥੇ ਵੀ ਜਾਮ ਹੋਊ। ਚਮਿਆਰੀ 'ਚ ਵੀ ਜਾਮ ਹੋਊ। ਅਜਨਾਲਾ ਮੇਨ ਚੌਕ ਜਾਮ ਰਹੂਗਾ। ਇਹ ਤੋਂ ਗਾਹਾਂ ਆ ਜਾਓ ਇੱਧਰ ਰਾਮ ਤੀਰਥ, ਰਾਮ ਤੀਰਥ ਵਿੱਚ ਮੇਨ ਜਾਮ ਹੋਊਗਾ। ਇਹ ਤੋਂ ਗਾਹਾਂ ਲਗਭਗ ਇੱਥੇ ਹੋ ਗਿਆ। ਇਹ ਗੁਰੂ ਕਾ ਬਾਗ ਏਰੀਏ 'ਚ ਵੀ ਆਪਾਂ ਵਿਸ਼ੋਵਾ ਇੱਕ ਹੈਗਾ ਫਤਿਹਗੜ੍ਹ ਅਜਨਾਲਾ ਰੋਡ, ਉੱਥੇ ਵੀ ਜਾਮ ਲੱਗੂਗਾ। ਇੱਧਰਲੇ ਪਾਸੇ ਜਿਹੜੀ ਤਰਨਤਾਰਨ ਨੂੰ ਮੇਨ ਰੂਟ ਜਾ ਰਹੀ ਆ, ਬੰਡਾਲਾ ਪਿੰਡ ਲਾਗੇ ਉੱਥੇ ਜਾਮ ਹੋਊਗਾ। ਇੱਧਰ ਅੰਮ੍ਰਿਤਸਰ ਤੋਂ ਤਰਨਤਾਰਨ ਜਾ ਰਹੇ ਆ, ਚੱਬਾ ਪਿੰਡ ਲਾਗੇ ਜਾਮ ਹੋਊਗਾ। ਇੱਧਰੋਂ ਝਬਾਲ ਰੋਡ ਤੇ ਵੀ ਜਾਮ ਹੋਊਗਾ। ਤੇ ਲਗਭਗ ਮੈਂ ਅਨੇਕਾਂ ਕਹਿ ਲਓ ਵੀ ਮੈਂ ਗਿਣ ਕੇ ਬਾਅਦ ਚ ਦੱਸ ਦੂੰਗਾ ਵੀ ਤੀਹ ਚਾਲੀ ਸੜਕਾਂ ਤੇ ਜਾਮ। ਉਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ, ਬਡਾਲੇ ਬਟਾਲਾ ਭੋਮਾ ਵਡਾਲਾ ਪਿੰਡ ਆ, ਉੱਥੇ ਜਾਮ ਹੋਊਗਾ। ਅਰੇ ਤੋਂ ਗਾਹਾਂ ਮਜੀਠਾ ਟੱਪ ਕੇ ਨੰਗਲ ਪਨੂਆ, ਉੱਥੇ ਵੀ ਜਾਮ ਹੋਊਗਾ। ਉਹ ਉਹ ਤੋਂ ਮੈਨੂੰ ਲੱਗਦਾ ਇਹ ਤੋਂ ਗਾਹਾਂ ਕੋਟਲਾ ਗੁੱਜਰਾਂ ਸੰਗਤਪੁਰਾ ਰੋਡ ਤੇ ਜਾਮ ਹੋਊਗਾ। ਲਗਭਗ ਤੀਹ ਚਾਲੀ ਸੜਕੀ ਜਾਮ ਹੋਣਗੇ। ਔਰ ਲਗਭਗ ਜਿਹੜੀਆਂ ਰੇਲਾਂ ਵਾ, ਅਸੀਂ ਪੂਰੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ, ਜਿਹੜਾ ਬਾਹਰੋਂ ਆ ਰਹੀਆਂ ਉਧਰੋਂ ਸ਼ੰਭੂ ਬਾਰਡਰ ਹਰਿਆਣਾ ਕੱਟਿਆ ਜਾਊ, ਉਧਰਲੇ ਪਾਸੇ ਪੰਚਕੂਲਾ ਕੱਟਾਂਗੇ, ਇੱਧਰ ਆ ਰਿਹਾ ਰਾਜਸਥਾਨ ਇੱਧਰੋਂ ਕੱਟ ਦਾਂਗੇ, ਉਧਰ ਆਪਣਾ ਜਿਹੜਾ ਗੁਰਦਾਸਪੁਰ ਤੋਂ ਅੱਗੇ ਆਪਣਾ ਸ਼ਹਿਰ ਆ ਪਠਾਨਕੋਟ, ਉਧਰੋਂ ਕੱਟ ਦਾਂਗੇ। ਤਾਂ ਬਾਹਰੋਂ ਕੋਈ ਰੇਲ ਇੰਟਰ ਨਹੀਂ ਕਰੂਗੀ। ਠੀਕ ਆ, ਠੀਕ ਹੈ ਜੀ। ਹਾਂਜੀ ਹਾਂ, ਜਿਹੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ, ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬੇਨਤੀ ਆ ਵੀ ਜਿਹੜੀ ਮੈਡੀਕਲ ਸੇਵਾ ਵਾ ਉਹ ਬਹਾਲ ਰਹੂਗੀ। ਇਹ ਤੋਂ ਗਾਹਾਂ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਲਾੜਾ ਲਾੜੀ, ਉਹ ਬਿਲਕੁਲ ਨਹੀਂ ਡੱਕਾਂਗੇ। ਇਹ ਜਿਹੜੇ ਏਅਰਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ, ਉਹਨੂੰ ਨਹੀਂ ਰੋਕਿਆ ਜਾਊਗਾ। ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲਿਆ ਕਿਸੇ ਮੁੰਡੇ ਨੂੰ, ਉਹਨੇ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਇੰਟਰਵਿਊ ਵਗੈਰਾ ਹੈਗੀ ਆ, ਜਾਂ ਅੱਵਲ ਤਾਂ ਉੱਧਰ ਵਿੱਦਿਅਕ ਅਦਾਰੇ ਬੰਦ ਹੈਗੇ ਆ, ਫਿਰ ਵੀ ਜੇ ਹੋਊਗੀ। ਉਸ ਤਰ੍ਹਾਂ ਸਾਡੀ ਅਪੀਲ ਹੈ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਜਿੱਥੇ ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਹੁੰਚਾਓ। ਠੀਕ ਹੈ ਜੀ। ਇਹ ਦੂਸਰੀ ਬੇਨਤੀ ਆ, ਜਿਹਨੇ ਧਾਰਮਿਕ ਪ੍ਰਚਾਰਕ ਆ ਉਹ ਬੰਦ ਦੀ ਕਾਲ ਨੂੰ ਪ੍ਰਚਾਰ ਪ੍ਰੋਪਗੈਂਡੇ ਵਿੱਚ ਸ਼ਾਮਲ ਹੋਣ। ਉਦੋਂ ਗਾਹਾਂ ਜਿਹੜੇ ਆਪਣੇ ਗਾਇਕ ਹੈ, ਲੋਕ ਗਾਇਕ, ਪੰਜਾਬੀ ਗਾਇਕ ਹੈ, ਬੜੀ ਸਪੋਰਟ ਕਰ ਰਹੇ ਆ, ਉਹ ਸਾਡਾ ਹਮਾਇਤ ਕਰਨ। ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ, ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ। ਇਹ ਤੋਂ ਗਾਹਾਂ ਜਿਹੜੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ। ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ, ਤਿੰਨ ਕਰੋੜ ਪੰਜਾਬੀ ਨੇ, ਸੰਸਥਾਵਾਂ ਅੱਡ ਅੱਡ ਨੇ, ਨਾਂ ਲੈਣੋਂ ਰਹਿ ਜਾਂਦੇ, ਉਹਨਾਂ ਕੋਲੇ ਸਹਿਯੋਗ ਦੀ ਮੰਗ ਕਰਦੇ ਹਾਂ। ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ ਤਿੰਨ ਕਰੋੜ ਪੰਜਾਬੀ ਜਾਮ ਕਰਨਗੇ ਔਰ ਮੋਦੀ ਸਰਕਾਰ।
ਬਹੁਤ ਜ਼ਿਆਦਾ। ਵੇਖੋ, ਇੰਨਾ ਕੁ ਤਾਂ ਆਸ ਵੀ ਨਹੀਂ ਹੈਗੀ। ਦੇਖੋ, ਜਦੋਂ ਪਤਾ ਲੱਗਿਆ ਪੰਜਾਬ ਨੂੰ ਵੀ ਹਮਲਾ ਇਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ, ਜੇ ਇਹ ਮਾਰੇ ਗਏ, ਖੇਤੀ ਦਾ ਅਰਥ ਖੇਤੀ ਦੇ ਆਧਾਰ ਤੇ ਹੈ ਨਾ ਸਾਰਾ ਪੰਜਾਬ, ਜੇ ਖੇਤੀ ਮਾਰੀ ਗਈ ਤੇ ਸਾਰੇ ਮਾਰੇ ਜਾਣਗੇ। ਤੋਂ ਵਿਆਪਕ ਰੂਪ ਵਿੱਚ ਸਮਰਥਨ ਮਿਲ ਰਿਹਾ ਜੋ ਨਾ ਕੋਈ।
ਸ਼ਹਿਰ ਨੂੰ ਬੰਦ ਕਰਨ ਵਾਸਤੇ ਵੀ ਕੋਈ
ਦੇਖੋ, ਅਸੀਂ ਪ੍ਰਚਾਰ ਅੱਜ ਕਰ ਰਹੇ ਹਾਂ, ਵੈਸੇ ਸਾਡੀਆਂ ਟੀਮਾਂ ਕੁੱਟਣਗੀਆਂ, ਸਹਿਯੋਗ ਕਰਨਗੀਆਂ। ਮੈਨੂੰ ਲੱਗਦਾ ਮੁਕੰਮਲ ਬੰਦ ਹੋਊਗਾ ਸਵੈ ਇੱਛਾ ਦੇ ਨਾਲ, ਕੋਈ ਜ਼ਬਰਦਸਤੀ ਅਸੀਂ ਕਦੀ ਨਹੀਂ ਕਰਦੇ ਹੁੰਦੇ ਨਾ। ਲਗਭਗ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ, ਸਵੇਰੇ ਸੱਤ ਤੋਂ ਲੈ ਕੇ ਸ਼ਾਮ ਚਾਰ ਵਜੇ ਦੇ ਵਿੱਚ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ।